ਆਜੋ, ਆਜੋ ਪ੍ਰਧਾਨ ਜੀ, ਆਜੋ, ਇੱਥੇ ਆਜੋ।
ਮੇਰਾ ਨਾਮ ਯੋਗੇਸ਼ ਮਹੰਤ ਹੈ। ਅੱਜ ਅਸੀਂ ਸੰਘ ਦੀ ਜਿਹੜੀ ਨਵੀਂ ਕਾਰਜਕਾਰਨੀ ਇੱਥੇ ਬਣਾਈ ਹੈ, ਤੇ ਨਵੀਂ ਕੀ ਹੈ, ਸਾਰੇ ਬੰਦੇ ਪੁਰਾਣੇ ਹੀ ਹੈ, ਉਹੀ ਹੈ ਦੇਸ਼ ਸੇਵਾ, ਭਗਤੀ, ਕਿਸੇ ਦਾ ਕੋਈ ਸਵਾਰਥ ਨਹੀਂ, ਸਾਰੇ ਇੱਕ ਦੂਜੇ ਵਾਸਤੇ ਕੰਮ ਕਰਨ ਵਾਲੇ ਹੈ। ਤੇ ਮੇਨ ਸਾਡਾ ਜਿਹੜਾ ਮੋਟਿਵ ਹੈਗਾ, ਉਹ ਇਹ ਹੈ ਵੀ ਜਿਹੜਾ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਪਹਿਲਾਂ ਜਿਹੜੀ ਰਿਸਪੈਕਟ ਸੀਗੀ, ਅਸੀਂ ਉਹੀ ਉਹਨੂੰ ਬਰਕਰਾਰ ਕਰਨ ਵਾਸਤੇ ਇਹ ਕਮੇਟੀ ਬਣਾਈ ਹੈ। ਇਹਦੇ ਵਿੱਚ ਜਿਵੇਂ ਹੁਣ ਨਵੇਂ ਜਥੇਬੰਦੀਆਂ ਬਣ ਗਈਆਂ ਤੇ ਉਹਨਾਂ ਨੇ ਇਹ ਬਿਜ਼ਨਸ ਬਣਾ ਲਿਆ ਵੀ ਅਸੀਂ ਕਿਸਾਨ ਹੈ, ਆਪਦੇ ਚੱਕ ਕੇ ਜਿੱਥੇ ਜੀ ਕਰਦਾ ਧਰਨੇ ਲਾਈ ਜਾਂਦੇ ਹੈ। ਹੋ ਸਕਦਾ ਮੇਰੀ ਕਿਸੇ ਨੂੰ ਗੱਲ ਭੈੜੀ ਲੱਗੇ, ਪਰ ਇਹ ਹਕੀਕਤ ਹੈ। ਉਹ ਜਿਹੜੇ ਕਿਸਾਨ ਨੂੰ ਲੋਕ ਪੂਜਦੇ ਸੀ ਤੇ ਜਿਹਦੀ ਰਿਸਪੈਕਟ ਕਰਦੇ ਸੀਗੇ, ਉਹ ਰਿਸਪੈਕਟ ਹੁਣ ਚੇਂਜ ਹੋ ਕੇ ਇਹਨਾਂ ਨੂੰ ਹੁਣ ਇੱਕ ਰਜਿਸਟਰਡ, ਐਂ ਕਹਿ ਲਓ ਵੀ ਉਗਰਵਾਦੀ ਕਹਿ ਲਓ, ਉਹ ਕਿਹਾ ਗਿਆ। ਕਿਉਂਕਿ ਇਹਨੂੰ ਕਹਿੰਦੇ ਸੀ ਵੀ ਇਹ ਅੰਨਦਾਤਾ ਹੈ, ਜਿਹੜੀ ਸਾਡੇ ਦਿੱਤੀ ਹੈ, ਕਿਸਾਨਾਂ ਦੀ ਦਿੱਤੀ ਹੈ, ਸਾਰੀ ਦੁਨੀਆ ਖਾਂਦੀ ਹੈ। ਪਰ ਅੱਜ ਉਹਨਾਂ ਨੇ ਇਸ ਨੂੰ ਇੱਕ ਬਿਜ਼ਨਸ ਬਣਾ ਲਿਆ। ਇਸ ਬਿਜ਼ਨਸ ਤੋਂ ਬਚਣ ਵਾਸਤੇ ਅਸੀਂ ਇਹ ਸੰਘ ਸਾਡਾ 69 ਤੋਂ ਹੈ ਤੇ ਪੁਰਾਣਾ ਚੱਲਿਆ ਆ ਰਿਹਾ ਹੈ, ਕੋਈ ਅੱਜ ਦਾ ਨਵਾਂ ਨਹੀਂ ਹੈਗਾ। ਪਰ ਕਦੇ ਵੀ ਕਿਸੇ ਵੀ ਕਿਸਾਨ ਦਾ ਅਹਿਤ ਜਾਂ ਕਿਸੇ ਵੀ ਦੇਸ਼ ਦੇ ਅਹਿਤ ਦੇ ਵਿੱਚ ਅਸੀਂ ਖੜ੍ਹੇ ਨਹੀਂ ਸੀਗੇ। ਅਸੀਂ ਅੱਜ ਵੀ ਖੜ੍ਹੇ ਹਾਂ। ਅਸੀਂ ਉਹਨਾਂ ਦੀ ਉਹੀ ਹੈਲਪ ਕਰਨ ਵਾਸਤੇ ਜਿੰਨਾ ਵੀ ਕੋਈ ਉਹਨਾਂ ਨੂੰ ਹੈਗਾ ਵੀ ਨਵੇਂ ਨਵੇਂ ਆਪਦੇ ਬੀਜ ਹੈ ਆਪ ਬਣਾਉਣਾ ਸਿਖਾਉਣਾ, ਜਾਂ ਜਿੰਨਾ ਵੀ ਕਿਸਾਨਾਂ ਨੂੰ ਹੈਲਪ ਹੋ ਸਕੇ, ਉਹਦੇ ਵਾਸਤੇ ਅੱਜ ਇਹ ਮੀਟਿੰਗ ਰੱਖੀ ਗਈ ਸੀਗੀ। ਤੇ ਇਹਦੇ ਵਿੱਚ ਸਾਡੇ ਢਿੱਲੋਂ ਸਾਹਿਬ, ਬਲਵੀਰ ਜੀ, ਇਹਨਾਂ ਨੂੰ ਇੱਥੇ ਮਹਾਮੰਤਰੀ ਨਿਯੁਕਤ ਕੀਤਾ। ਢਿੱਲੋਂ ਸਾਹਿਬ ਨੂੰ ਦੁਬਾਰਾ ਪ੍ਰਧਾਨਗੀ ਦਿੱਤੀ ਗਈ ਹੈ ਤੇ ਉਹਨਾਂ ਨੇ ਹੁਣ ਸਾਰੇ ਅਸੀਂ ਦੁਬਾਰਾ ਬਣਾ ਕੇ ਕਮੇਟੀ, ਕੋਸ਼ਿਸ਼ ਇਹੀ ਕਰਾਂਗੇ ਵੀ ਉਹੀ ਪੰਜਾਬ ਸਾਡਾ ਹਰਾ ਭਰਿਆ ਪੰਜਾਬ ਦੁਬਾਰਾ ਬਣੇ। ਬਸ ਇਹੀ ਸਾਡਾ ਮੋਟਿਵ ਹੈ ਜੀ।
ਕਿਸਾਨ ਖੇਤਾਂ ਦੇ ਵਿੱਚ ਕੰਮ ਕਰਦਾ, ਪਰ ਜਿਹੜਾ ਤੁਸੀਂ ਗੱਲ ਕਰਦੇ ਹੋ, ਉਹ ਰੋਡਾਂ ਦੇ ਉੱਤੇ ਬੈਠ ਕੇ ਲੋਕਾਂ ਨੂੰ ਖੱਜਲ ਖੁਆਰੀ ਕਰਨੀ ਪੈਂਦੀ ਹੈ ਉਹਨਾਂ ਦੇ ਨਾਲ, ਕਿਸਾਨ ਮੰਨਦੇ ਤੁਸੀਂ ਉਹਨਾਂ ਨੂੰ?
ਕਿਸਾਨ ਜਿਹੜਾ ਹੈਗਾ ਨਾ, ਉਹ ਤਾਂ ਖੇਤਾਂ 'ਚ ਹੀ ਹੈ। ਸੜਕਾਂ 'ਤੇ ਨਿਕਲਣਾ ਕਿਸਾਨ ਦਾ ਕੰਮ ਨਹੀਂ। ਉਹਦੇ ਕੋਲ ਤਾਂ ਵਿਚਾਰੇ ਕੋਲ ਆਪਦਾ ਹੀ ਨਹੀਂ ਲੋਟ ਆਉਂਦਾ। ਉਹ ਇੰਨਾ ਹੁਣ ਤੇ ਲਾ ਕੇ ਆਪਾਂ ਟਰਾਲੀਆਂ ਲਾ ਕੇ ਬੈਠੇ ਆ, ਉਹ ਗੱਲਾਂ ਨਹੀਂ ਹੈਗੀਆਂ ਵੀ ਆਪਾਂ ਕਿਸੇ ਸਰਕਾਰ ਦੇ ਖਿਲਾਫ ਹੈ ਜਾਂ ਆਪਾਂ ਉਹਨਾਂ ਦੇ ਖਿਲਾਫ ਹੈ। ਪਰ ਗੱਲ ਇੰਨੀ ਹੈ ਵੀ ਤੁਸੀਂ, ਮੈਂ ਇੱਕੋ ਹੀ ਰਿਕੁਐਸਟ ਕਰਦਾ, ਜਿਹੜੇ ਕਿਸਾਨ ਹੈਗੇ ਆ, ਉਹ ਕਿਸਾਨ ਬਣ ਕੇ ਰਹੋ, ਨਾ ਕਿ ਆਪਾਂ ਕਿਸੇ ਦੇ ਤੁਸੀਂ ਕਿਸਾਨੀ ਦੇ ਮੁੱਦਿਆਂ ਤੇ ਲੜੋ, ਨਾ ਕਿ ਤੁਸੀਂ ਕਿਸੇ ਦਾ ਮੋਟਰਸਾਈਕਲ ਚੋਰੀ ਹੋ ਗਿਆ, ਉਹਦੇ ਪਿੱਛੇ ਧਰਨਾ ਲਾ ਕੇ ਬਹਿ ਗਏ, ਕਿਸੇ ਦੀ ਕੁੜੀ ਨੂੰ ਐਡਮਿਸ਼ਨ ਨਹੀਂ ਮਿਲਿਆ, ਉੱਥੇ ਧਰਨਾ ਲਾ ਕੇ ਬਹਿ ਗਏ, ਯੂਨੀਵਰਸਿਟੀਆਂ ਦੇ ਅੱਗੇ ਧਰਨਾ ਲਾ ਕੇ, ਫੈਕਟਰੀਆਂ ਦੇ ਅੱਗੇ ਧਰਨੇ ਲਾ ਕੇ ਬਹਿ ਗਏ। ਮੈਂ ਥੋੜ੍ਹਾ ਜਿਹਾ, ਜੇ ਟਾਈਮ ਹੈਗਾ ਤਾਂ ਮੈਂ ਤੁਹਾਨੂੰ 2 ਮਿੰਟ ਸ਼ੇਅਰ ਕਰਦਾ ਵੀ ਕਿਸਾਨਾਂ ਨੇ ਪੈਸੇ ਲੈ ਕੇ ਆਪਦਾ ਸਿਸਟਮ ਬਣਾ ਲਿਆ ਵੀ ਭਾਈ ਤੁਸੀਂ ਕਿੰਨੇ ਚਿਰ ਦਾ ਧਰਨਾ ਲਵਾਉਣਾ। ਜੇ ਤਾਂ ਲਵਾਉਣਾ ਤੁਸੀਂ 15 ਦਿਨਾਂ ਦਾ, ਤਾਂ ਫੇਰ ਤੁਹਾਡਾ ਰੇਟ ਹੈਗਾ 500 ਰੁਪਈਆ ਇੱਕ ਦਿਹਾੜੀ ਦਾ, ਤੇ ਜੇ ਤੁਸੀਂ ਇਹਨੂੰ ਮਹੀਨੇ ਤੱਕ ਲੈ ਕੇ ਜਾਣਾ, ਉਹਨੂੰ ਐਡਜਸਟ ਕਰ ਲੈਂਦੇ ਆ। ਜਿੰਨਾ ਮੈਂ 15 ਸਾਲ ਅਮਰੀਕਾ ਦੇ ਵਿੱਚ ਰਹਿ ਕੇ ਆਇਆ, ਜਦੋਂ ਕਿਸਾਨ ਐਜੀਟੇਸ਼ਨ ਹੋਇਆ ਸੀ, ਅਸੀਂ ਸਾਰੇ ਰਲ ਕੇ ਖੜ੍ਹੇ ਸੀਗੇ। ਮੈਂ ਇੰਡੀਅਨੈਪੋਲਿਸ ਇੰਡੀਆਨਾ ਤੋਂ 70 ਕਰੋੜ ਰੁਪਏ ਦੀ ਇਹਨਾਂ ਨੂੰ ਉਹ ਕੀਤਾ ਸੀਗਾ, ਉਦੋਂ ਕਿਸਾਨਾਂ ਦੇ ਹੱਕ ਦੇ ਵਿੱਚ ਸਾਰੇ ਉਹਨਾਂ ਦੇ ਲੜੇ ਸੀਗੇ, ਸਾਰੇ ਕੀਤਾ ਸੀਗਾ। ਪਰ ਸਾਨੂੰ ਇਹ ਲੱਗਦਾ ਸੀ ਵੀ ਸਾਡਾ ਪੈਸਾ ਇੱਕ ਦੇਸ਼ ਵਾਸਤੇ, ਇੱਕ ਸਾਡੇ ਕਿਸਾਨਾਂ ਦੇ ਹੱਕ ਵਾਸਤੇ ਖੜ੍ਹਾ, ਪਰ ਉਹਦਾ ਮਿਸਯੂਜ਼ ਹੋਇਆ। ਮਿਸਯੂਜ਼ ਕਰਕੇ ਉਹਨਾਂ ਚੀਜ਼ਾਂ ਨੂੰ ਇਹਨਾਂ ਨੇ ਮਤਲਬ ਕਿ ਕਿਸਾਨਾਂ ਦੇ ਖਿਲਾਫ ਹੀ ਬਣਾਤਾ। ਤਾਂ ਉਹਨਾਂ ਨਾਲ ਹੀ ਪੈਸਿਆਂ ਨਾਲ ਆਪਦੀਆਂ ਗੱਡੀਆਂ ਖਰੀਦ ਲਈਆਂ, ਉਹਨਾਂ ਨਾਲ ਹੀ ਸਪੀਕਰ ਖਰੀਦ ਲਏ ਤੇ ਉਹਨਾਂ ਨਾਲ ਹੀ ਆਪਦੇ ਗੈਸ ਚੁੱਲ੍ਹੇ ਖਰੀਦ ਲਏ। ਹੁਣ ਉਹੀ ਗੱਡੀ ਦੇ ਵਿੱਚ ਰੱਖ ਕੇ ਸਪੀਕਰ ਚਾਰ ਤੇ ਆਪਦੀ ਉਹ ਕਰ ਲੈਂਦੇ ਨੇ। ਤੇ ਪਰ ਇਹ ਬਹੁਤ ਮਾੜੀ ਗੱਲ ਹੈ। ਮੈਂ ਕਹਿੰਦਾ ਵੀ ਯਾਰ ਜੇ ਕਿਸਾਨ ਹੈਗੇ ਹੋ ਤਾਂ ਕਿਸਾਨ ਰਹੋ, ਤੇ ਆਪਾਂ ਉਸੇ ਦੇਸ਼ ਦੇ ਕਿਸਾਨ ਹੈ ਜਿਹਦੇ ਵਾਸਤੇ ਐਡਾ ਵੱਡਾ ਨਾਅਰਾ ਬਣਿਆ ਜੈ ਜਵਾਨ ਜੈ ਕਿਸਾਨ, ਤੇ ਉਸੇ ਨਾਅਰੇ ਨੂੰ ਆਪਾਂ ਬੁਲੰਦ ਕਰਕੇ ਆਪਾਂ ਆਪਦੇ ਦੇਸ਼ ਨੂੰ ਇਕਜੁੱਟ ਬਣਾ ਕੇ ਉਹਦੇ ਨਾਲ ਕੰਮ ਕਰੀਏ ਤੇ ਉਹਨੂੰ ਅੱਗੇ ਵਧਾਈਏ।